ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਚਮਤਕਾਰੀ ਟੋਟਕੇ ਦੇ ਉੱਪਰ। ਅੱਜ ਅਸੀਂ ਤੁਹਾਨੂੰ ਦੱਸਾਂਗੇ ਜੀ ਕਿ ਪਾਣੀ ਦੇ ਨਾਲ ਕਿਹੜੇ-ਕਿਹੜੇ ਚਮਤਕਾਰੀ ਉਪਾਅ ਹੋ ਸਕਦੇ ਹਨ। ਪਾਣੀ ਵਿੱਚ ਇੱਕ ਐਸੀ ਸ਼ਕਤੀ ਹੁੰਦੀ ਹੈ ਜਿਸ ਨਾਲ ਅਸੀਂ ਸਿਰਫ ਪਿਆਸ ਹੀ ਨਹੀਂ ਬਲਕਿ ਅਸੀਂ ਆਪਣੇ ਰੁਕੇ ਹੋਏ ਕੰਮਾਂ ਨੂੰ ਵੀ ਪੂਰਿਆਂ ਕਰ ਸਕਦੇ ਹਾਂ। ਇਸ ਨਾਲ ਕਈ ਬਹੁਤ ਹੀ ਲਾਭਕਾਰੀ ਉਪਾਅ ਹੋ ਜਾਂਦੇ ਹਨ ਜਿਨ੍ਹਾਂ ਦਾ ਸਾਨੂੰ ਬਹੁਤ ਫਾਇਦਾ ਹੋਣ ਵਾਲਾ ਹੈ। ਜੇਕਰ ਤੁਹਾਨੂੰ ਕੋਈ ਵੈਰੀ ਜਾਂ ਦੁਸ਼ਮਣ ਬਹੁਤ ਹੀ ਤੰਗ ਪਰੇਸ਼ਾਨ ਕਰਦਾ ਹੈ ਜਾਂ ਤੁਹਾਡੇ ਜੀਵਨ ਦੇ ਵਿੱਚ ਕੋਈ ਐਸੀਆਂ ਧਨ ਸੰਬੰਧੀ ਪਰੇਸ਼ਾਨੀਆਂ ਹਨ ਜਿਹੜੀਆਂ ਖਤਮ ਹੋਣ ਦਾ ਨਾਮ ਹੀ ਨਹੀਂ ਲੈਂਦੀਆਂ, ਤਾਂ ਦੋਸਤੋ ਤੁਹਾਨੂੰ ਦੱਸ ਦਈਏ, ਜੇਕਰ ਤੁਸੀਂ ਪਾਣੀ ਦਾ ਉਪਾਅ ਸਹੀ ਤੇ ਪੂਰਨ ਵਿਧੀ ਦੇ ਨਾਲ ਕਰ ਲੈਂਦੇ ਹੋ ਤਾਂ ਤੁਹਾਡੀ ਜ਼ਿੰਦਗੀ ਵਿੱਚੋਂ ਸਾਰੀਆਂ ਹੀ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ। ਤੁਹਾਨੂੰ ਦੱਸ ਦਈਏ ਕਿ ਮਨੁੱਖ ਦਾ ਜਿਹੜਾ ਸਰੀਰ ਹੁੰਦਾ ਹੈ ਉਸ ਵਿੱਚ ਪਚੱਤਰ ਪ੍ਰਤੀਸ਼ਤ ਤਾਂ ਪਾਣੀ ਹੀ ਹੁੰਦਾ ਹੈ। ਤੁਸੀਂ ਦੇਖਿਆ ਹੋਵੇਗਾ ਕਿ ਜਦ ਵੀ ਤੁਸੀਂ ਮੰਦਰ ਜਾਂ ਗੁਰਦੁਆਰੇ ਜਾਂਦੇ ਹੋ ਤਾਂ ਸਭ ਤੋਂ ਪਹਿਲਾਂ ਤਾਂ ਚਰਨਾਮ੍ਰਿਤ ਹੀ ਹੁੰਦਾ ਹੈ, ਉਸ ਵਿੱਚ ਵੀ ਪਾਣੀ ਹੁੰਦਾ ਹੈ। ਕਿਸ ਤਰ੍ਹਾਂ ਤੁਸੀਂ ਆਪਣੇ ਘਰ ਦੇ ਪਾਣੀ ਨੂੰ ਵੀ ਅੰਮ੍ਰਿਤ ਬਣਾ ਸਕਦੇ ਹੋ ਤੇ ਕਿਸ ਤਰ੍ਹਾਂ ਤੁਸੀਂ ਇਹਨਾਂ ਪਾਣੀ ਦੇ ਉਪਾਵਾਂ ਨੂੰ ਕਰਕੇ ਪਰੇਸ਼ਾਨੀਆਂ ਤੋਂ ਛੁਟਕਾਰਾ ਵੀ ਪਾ ਸਕਦੇ ਹੋ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਪਾਣੀ ਦੇ ਕਿਹੜੇ-ਕਿਹੜੇ ਚਮਤਕਾਰੀ ਉਪਾਅ ਹਨ। ਜੇਕਰ ਤੁਸੀਂ ਸਾਡੀ ਇਸ ਜਾਣਕਾਰੀ ਨੂੰ ਪੂਰਨ ਤਰੀਕੇ ਦੇ ਨਾਲ ਸੁਣ ਲੈਂਦੇ ਹੋ ਤਾਂ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਇਹ ਜਾਣਕਾਰੀ ਤੁਹਾਡੇ ਲਈ ਕਿੰਨੀ ਜ਼ਰੂਰੀ ਸੀ। ਪਾਣੀ ਤਾਂ ਤੁਸੀਂ ਇੱਕ ਜਾਂ ਦੋ ਘੰਟੇ ਬਾਅਦ ਲਗਾਤਾਰ ਪੀਂਦੇ ਹੀ ਰਹਿੰਦੇ ਹੋ, ਪਰ ਜੇਕਰ ਤੁਸੀਂ ਇਸ ਦੇ ਫਾਇਦਿਆਂ ਬਾਰੇ ਜਾਣ ਲਓਗੇ ਤਾਂ ਇਸ ਨਾਲ ਜੁੜੇ ਹੋਏ ਉਪਾਅ ਜੇਕਰ ਤੁਸੀਂ ਕਰ ਲਓਗੇ ਤਾਂ ਤੁਹਾਨੂੰ ਇਸ ਦਾ ਬਹੁਤ ਹੀ ਫਾਇਦਾ ਬਹੁਤ ਜਲਦੀ ਮਿਲਣਾ ਸ਼ੁਰੂ ਹੋ ਜਾਵੇਗਾ। ਇਸ ਲਈ ਤੁਸੀਂ ਇਸ ਵੀਡੀਓ ਨੂੰ ਪੂਰੀ ਤੇ ਅੰਤ ਤੱਕ ਧਿਆਨ ਨਾਲ ਸੁਣਨਾ ਜੀ, ਤਾਂ ਕਿ ਤੁਹਾਨੂੰ ਇਸ ਨਾਲ ਜੁੜੇ ਸਾਰੇ ਹੀ ਫਾਇਦਿਆਂ ਤੋਂ ਜਾਣਕਾਰੀ ਮਿਲ ਸਕੇ। ਸਭ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਭਗਵਾਨ ਸ਼ਿਵ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਭਗਵਾਨ ਸ਼ਿਵ ਦੀ ਕਿਰਪਾ ਤੁਹਾਡੇ ਤੇ ਤੇ ਤੁਹਾਡੇ ਪਰਿਵਾਰ ਤੇ ਹੋ ਜਾਵੇ। ਦੋਸਤੋ, ਪਾਣੀ ਇੱਕ ਅਜਿਹੀ ਚੀਜ਼ ਹੈ ਜਿਸ ਦੇ ਲਈ ਇਨਸਾਨ ਕੁਝ ਵੀ ਕਰ ਸਕਦਾ ਹੈ। ਜੇਕਰ ਕਿਸੇ ਵਿਅਕਤੀ ਨੂੰ ਦੋ ਜਾਂ ਤਿੰਨ ਦਿਨ ਤੱਕ ਪਿਆਸਾ ਰੱਖਿਆ ਜਾਵੇ ਤੇ ਫਿਰ ਪਾਣੀ ਦੇ ਬਦਲੇ ਉਸ ਕੋਲੋਂ ਬਹੁਤ ਸਾਰਾ ਕੁਝ ਮੰਗ ਲਿਆ ਜਾਵੇ ਤਾਂ ਉਹ ਇੱਕ ਗਲਾਸ ਪਾਣੀ ਦੇ ਬਦਲੇ ਵੀ ਆਪਣਾ ਸਾਰਾ ਕੁਝ ਦਾਨ ਕਰ ਦੇਵੇਗਾ। ਖਾਣੇ ਦੀ ਜਗ੍ਹਾ ਤਾਂ ਵਿਅਕਤੀ ਸਬਰ ਕਰ ਸਕਦਾ ਹੈ, ਪਰ ਪਾਣੀ ਦੀ ਜਗ੍ਹਾ ਉਹ ਸਬਰ ਨਹੀਂ ਕਰ ਸਕਦਾ। ਖਾਣੇ ਦੀ ਜਗ੍ਹਾ ਤਾਂ ਉਹ ਪੇੜ ਪੌਦਿਆਂ ਦੇ ਪੱਤੇ ਵਗੈਰਾ ਵੀ ਖਾ ਸਕਦਾ ਹੈ, ਪਰ ਪਾਣੀ ਤੋਂ ਬਿਨਾਂ ਉਸ ਕੋਲ ਬਿਲਕੁਲ ਵੀ ਰਿਹਾ ਨਹੀਂ ਜਾ ਸਕਦਾ।
ਕਿਉਂਕਿ ਪਾਣੀ ਤੋਂ ਬਿਨਾਂ ਕੋਈ ਵੀ ਵਿਅਕਤੀ ਜੀਵਤ ਨਹੀਂ ਰਹਿ ਸਕਦਾ। ਇਸ ਲਈ ਤੁਸੀਂ ਇਹ ਸਮਝੋ ਕਿ ਤੁਹਾਡੇ ਘਰ ਵਿੱਚ ਕਿੰਨੀ ਇੰਪੋਰਟੈਂਟ ਚੀਜ਼ ਸਭ ਤੋਂ ਪਹਿਲਾਂ ਹੀ ਮੌਜੂਦ ਹੈ, ਜਿਸ ਨੂੰ ਤੁਹਾਨੂੰ ਕਿਤੋਂ ਲਿਆਉਣਾ ਨਹੀਂ ਪਵੇਗਾ ਤੇ ਨਾ ਹੀ ਕੋਈ ਪੈਸਾ ਖਰਚ ਕਰਨਾ ਪਵੇਗਾ। ਕਈ ਲੋਕ ਪਾਣੀ ਦੇ ਉਪਾਵਾਂ ਦੀ ਜਾਣਕਾਰੀ ਜਿਨ੍ਹਾਂ ਨੂੰ ਨਹੀਂ ਹੁੰਦੀ, ਉਹ ਇਹਨਾਂ ਦੇ ਲਾਭ ਉਠਾ ਹੀ ਨਹੀਂ ਸਕਦੇ। ਦੋਸਤੋ, ਅੱਜ ਕੱਲ੍ਹ ਤਾਂ ਸਾਇੰਸ ਨੇ ਵੀ ਇਹ ਗੱਲ ਕਹਿ ਦਿੱਤੀ ਹੈ ਕਿ ਪਾਣੀ ਤੁਹਾਡੇ ਲਈ ਬਹੁਤ ਹੀ ਜ਼ਰੂਰੀ ਹੈ ਅਤੇ ਤੁਹਾਡੇ ਘਰ ਦਾ ਪਾਣੀ ਤੁਸੀਂ ਜਿਹੜੀ ਵੀ ਗੱਲ ਨੂੰ ਕਰਦੇ ਹੋ, ਉਹ ਸੁਣਦਾ ਹੈ, ਕੈਚ ਕਰਦਾ ਹੈ ਤੇ ਉਸ ਨੂੰ ਸੱਚ ਕਰ ਦਿੰਦਾ ਹੈ। ਕਿਹਾ ਜਾਂਦਾ ਹੈ ਕਿ ਪਾਣੀ ਦੇ ਸਾਹਮਣੇ ਤੁਸੀਂ ਜਿਸ ਵੀ ਤਰ੍ਹਾਂ ਦੀਆਂ ਗੱਲਾਂ ਕਰੋਗੇ, ਜਿਵੇਂ ਕਿ ਜੇਕਰ ਤੁਸੀਂ ਨਕਾਰਾਤਮਕ ਗੱਲਾਂ ਕਰੋਗੇ, ਉਹੀ ਅਸਰ ਤੁਹਾਡੇ ਘਰ ਦੇ ਪਾਣੀ ਵਿੱਚ ਹੋਵੇਗਾ ਤੇ ਜੇਕਰ ਤੁਸੀਂ ਸਕਾਰਾਤਮਕ ਗੱਲਾਂ ਕਰੋਗੇ, ਉਹੋ ਜਿਹਾ ਹੀ ਵਾਤਾਵਰਣ ਤੁਹਾਡੇ ਘਰ ਦਾ ਬਣ ਜਾਵੇਗਾ। ਪੁਰਾਣੇ ਸਮਿਆਂ ਦੇ ਵਿੱਚ ਕਿਹਾ ਜਾਂਦਾ ਸੀ ਕਿ ਮਾੜੇ ਜਾਂ ਪਾਪ ਕਰਨ ਵਾਲੇ ਵਿਅਕਤੀ ਦੇ ਘਰੋਂ ਤਾਂ ਪਾਣੀ ਵੀ ਨਹੀਂ ਪੀਣਾ ਚਾਹੀਦਾ, ਉਸ ਦਾ ਅਸਰ ਉਸ ਉੱਪਰ ਹੋ ਜਾਂਦਾ ਸੀ, ਕਿਉਂਕਿ ਪੁਰਾਣੇ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਜ਼ਿਆਦਾ ਸੀ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਪਾਣੀ ਦੇ ਵਿੱਚ ਕੋਈ ਆਪਣੀ ਫੀਲਿੰਗ ਰੱਖਦੇ ਹੋ ਜਾਂ ਉਸ ਨੂੰ ਆਪਣੇ ਸਾਹਮਣੇ ਕੋਈ ਗੱਲਬਾਤ ਕਰਦੇ ਹੋ, ਉਸ ਵਿੱਚ ਉਹ ਸਾਰੀਆਂ ਹੀ ਗੱਲਾਂ ਸਮਾ ਜਾਂਦੀਆਂ ਹਨ। ਜਿਹੜੇ ਲੋਕ ਤੰਤਰ ਸ਼ਾਸਤਰ ਨੂੰ ਸਮਝਦੇ ਹਨ, ਜਿਸ ਦੀ ਉਹ ਵਰਤੋਂ ਕਰਦੇ ਹਨ, ਕਈ ਵਾਰ ਤੁਸੀਂ ਦੇਖਿਆ ਹੀ ਹੋਵੇਗਾ ਕਿ ਤੰਤਰ ਮੰਤਰ ਕਰਨ ਵਾਲੇ ਹਮੇਸ਼ਾ ਪਾਣੀ ਦੇ ਵਿੱਚ ਹੀ ਕੁਝ ਕਰਕੇ ਦਿੰਦੇ ਹਨ, ਜਿਸ ਨੂੰ ਗ੍ਰਹਿਣ ਕਰਨ ਦੇ ਨਾਲ ਅਗਲੇ ਵਿਅਕਤੀ ਦੇ ਸਾਰੇ ਹੀ ਦੁੱਖ ਦੂਰ ਹੋ ਜਾਂਦੇ ਹਨ। ਤੁਹਾਨੂੰ ਦੱਸ ਦਈਏ ਕਿ ਇਸ ਕਿਰਿਆ ਨੂੰ ਤਾਂ ਹਰ ਕੋਈ ਨਹੀਂ ਕਰ ਸਕਦਾ ਜੋ ਤੰਤਰ ਸ਼ਾਸਤਰ ਨੂੰ ਪੂਰਨ ਤਰੀਕੇ ਦੇ ਨਾਲ ਜਾਣਦਾ ਤੇ ਸਮਝਦਾ ਹੋਵੇ। ਜਿਹੜੇ ਵੀ ਲੋਕ ਇਸ ਤੰਤਰ ਨੂੰ ਜਾਣਦੇ ਹੋਣ, ਉਹੀ ਇਸ ਵੀਡੀਓ ਵਿੱਚ ਦੱਸੀ ਹੋਈ ਜਾਣਕਾਰੀ ਨੂੰ ਅਪਣਾ ਸਕਦੇ ਹਨ। ਪਰ ਜੇਕਰ ਤੁਸੀਂ ਆਪਣੇ ਘਰ ਵਿੱਚ ਕੋਈ ਸਧਾਰਨ ਜਿਹਾ ਵੀ ਪਾਣੀ ਦੇ ਨਾਲ ਉਪਾਅ ਕਰ ਲੈਂਦੇ ਹੋ, ਤਾਂ ਤੁਹਾਨੂੰ ਉਸ ਦਾ ਵੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਫਾਇਦਾ ਮਿਲ ਜਾਵੇਗਾ। ਪਾਣੀ ਦੇ ਵਿੱਚ ਆਪਣੀ ਫੀਲਿੰਗ ਨੂੰ ਟਰਾਂਸਫਰ ਕੀਤਾ ਜਾਂਦਾ ਹੈ ਆਗਿਆ ਚੱਕਰ ਦੇ ਨਾਲ। ਜਿਨ੍ਹਾਂ ਨੂੰ ਆਗਿਆ ਚੱਕਰ ਕਰਨਾ ਹੀ ਨਹੀਂ ਆਉਂਦਾ, ਉਹ ਆਪਣੀ ਫੀਲਿੰਗ ਕਿੱਦਾਂ ਇਸ ਵਿੱਚ ਟਰਾਂਸਫਰ ਕਰ ਸਕਦੇ ਹਨ? ਤੰਤਰ ਸ਼ਾਸਤਰ ਵਾਲੇ ਲੋਕ ਹਮੇਸ਼ਾ ਇਸ ਵਿੱਚ ਆਗਿਆ ਚੱਕਰ ਹੀ ਕਰਦੇ ਹਨ, ਜਿਸ ਨਾਲ ਉਹ ਅਗਲੇ ਦੀ ਪਰੇਸ਼ਾਨੀ ਨੂੰ ਦੂਰ ਕਰ ਦਿੰਦੇ ਹਨ। ਪਰ ਅਸੀਂ ਤੁਹਾਨੂੰ ਦੱਸਦੇ ਹਾਂ ਇੱਕ ਬਹੁਤ ਹੀ ਆਸਾਨ ਉਪਾਅ, ਜਿਸ ਬਾਰੇ ਗੱਲ ਕਰਨ ਤੇ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਮਿਲ ਜਾਣਗੇ, ਜਿਸ ਨਾਲ ਕਰਨ ਤੇ ਤੁਹਾਡੀਆਂ ਸਾਰੀਆਂ ਹੀ ਪਰੇਸ਼ਾਨੀਆਂ ਆਪਣੇ ਆਪ ਦੂਰ ਹੋ ਜਾਣਗੀਆਂ। ਅਲੱਗ ਤੋਂ ਅਲੱਗ ਮੁਸ਼ਕਿਲਾਂ ਦੀ ਸਮੱਸਿਆ ਤੋਂ ਤੁਹਾਨੂੰ ਛੁਟਕਾਰਾ ਇਸ ਉਪਾਅ ਦੇ ਨਾਲ ਮਿਲ ਜਾਵੇਗਾ। ਜੇਕਰ ਤੁਹਾਡੇ ਦੁਸ਼ਮਣ ਜਾਂ ਕੋਈ ਵੈਰੀ ਤੁਹਾਨੂੰ ਬਹੁਤ ਜ਼ਿਆਦਾ ਤੰਗ ਕਰਦੇ ਹਨ, ਤੁਸੀਂ ਇਸ ਪਰੇਸ਼ਾਨੀ ਤੋਂ ਛੁਟਕਾਰਾ ਪਾ ਸਕਦੇ ਹੋ। ਜਿਸ ਨੂੰ ਦੁਸ਼ਮਣ ਪਰੇਸ਼ਾਨ ਕਰਦਾ ਹੋਵੇ, ਉਸ ਦੇ ਮਨ ਵਿੱਚ ਹਮੇਸ਼ਾ ਦੁਸ਼ਮਣ ਨੂੰ ਲੈ ਕੇ ਡਰ, ਭੈ ਬਣਿਆ ਹੀ ਰਹਿੰਦਾ ਹੈ ਕਿ ਪਤਾ ਨਹੀਂ ਉਹ ਕਿਹੜੇ ਵੇਲੇ ਮੇਰਾ ਕੋਈ ਨੁਕਸਾਨ ਕਰ ਦੇਵੇ। ਇਸ ਨਾਲ ਉਸ ਦਾ ਕੌਨਫੀਡੈਂਸ ਬਹੁਤ ਹੀ ਲੋ ਹੋ ਜਾਂਦਾ ਹੈ।
ਤੇ ਉਹ ਹਮੇਸ਼ਾ ਡਰਿਆ ਡਰਿਆ ਹੀ ਰਹਿੰਦਾ ਹੈ। ਉਸ ਦੀ ਕਈ ਵਾਰ ਮਾਨਸਿਕ ਸਥਿਤੀ ਵੀ ਬਦਲ ਜਾਂਦੀ ਹੈ। ਉਸ ਨੂੰ ਕਿਸੇ ਨਾ ਕਿਸੇ ਚੀਜ਼ ਦੀ ਚਿੰਤਾ ਪਰੇਸ਼ਾਨੀ ਹੀ ਬਣੀ ਰਹਿੰਦੀ ਹੈ। ਜਿਹੜੇ ਉਸ ਦੇ ਦੁਸ਼ਮਣ ਹੁੰਦੇ ਹਨ, ਉਹ ਤੁਹਾਡਾ ਧਨ ਜਾਂ ਤੁਹਾਡਾ ਸੁੱਖ ਲੁੱਟਣਾ ਚਾਹੁੰਦੇ ਹਨ, ਕਿਉਂਕਿ ਜਿਹੜਾ ਵੀ ਦੁਸ਼ਮਣ ਹੁੰਦਾ ਹੈ ਉਸ ਦਾ ਦੁਸ਼ਮਣ ਬਣਨ ਦਾ ਕੋਈ ਨਾ ਕੋਈ ਮਕਸਦ ਤਾਂ ਜ਼ਰੂਰ ਹੁੰਦਾ ਹੈ। ਉਹ ਤੁਹਾਡੇ ਕੋਲੋਂ ਕੁਝ ਨਾ ਕੁਝ ਲੈਣਾ ਹੀ ਚਾਹੁੰਦਾ ਹੁੰਦਾ ਹੈ, ਤਾਂ ਕਰਕੇ ਉਹ ਉਸ ਦੇ ਅੰਦਰ ਤੁਹਾਨੂੰ ਡਰਾਉਣ ਦੀ ਭਾਵਨਾ ਪੈਦਾ ਹੋ ਜਾਂਦੀ ਹੈ ਤੇ ਤੁਸੀਂ ਉਸ ਕੋਲੋਂ ਡਰ ਜਾਂਦੇ ਹੋ। ਦੋਸਤੋ, ਤੰਤਰ ਸ਼ਾਸਤਰ ਵਿੱਚ ਦੱਸਿਆ ਜਾਂਦਾ ਹੈ ਕਿ ਜੇਕਰ ਪਾਣੀ ਦੇ ਉੱਪਰ ਮਾਤਾ ਕਾਲੀ ਦੇ ਮੰਤਰ ਉਸ ਪਾਣੀ ਨੂੰ ਪੀਤਾ ਜਾਵੇ ਤਾਂ ਸਾਹਮਣੇ ਵਾਲਾ ਵਿਅਕਤੀ ਆਪਣੀਆਂ ਹੀ ਉਲਝਣਾਂ ਵਿੱਚ ਆਪ ਫਸ ਜਾਵੇਗਾ। ਜਿਸ ਵੀ ਵਿਉਂਤ ਨੂੰ ਉਹ ਬਣਾਉਂਦਾ ਹੈ ਜਾਂ ਸੋਚਦਾ ਹੈ, ਉਸ ਵਿੱਚ ਉਸ ਨੂੰ ਕਦੇ ਵੀ ਕਾਮਯਾਬੀ ਨਹੀਂ ਮਿਲੇਗੀ। ਤੁਸੀਂ ਇਸ ਕਿਰਿਆ ਨੂੰ ਬਹੁਤ ਹੀ ਧਿਆਨ ਦੇ ਨਾਲ ਸਮਝਣਾ। ਸਭ ਤੋਂ ਪਹਿਲਾਂ ਤੁਸੀਂ ਇੱਕ ਕੱਚ ਦਾ ਗਲਾਸ ਲਓ ਜਾਂ ਤੁਸੀਂ ਤਾਂਬੇ ਦਾ ਗਲਾਸ ਵੀ ਲੈ ਸਕਦੇ ਹੋ। ਇਸ ਦੇ ਇਲਾਵਾ ਤੁਸੀਂ ਸਟੀਲ ਵਗੈਰਾ ਦੇ ਗਲਾਸ ਦੀ ਵਰਤੋਂ ਬਿਲਕੁਲ ਵੀ ਨਹੀਂ ਕਰਨੀ। ਜੇਕਰ ਤੁਹਾਨੂੰ ਕਿਧਰੋਂ ਮਿੱਟੀ ਦਾ ਗਿਲਾਸ ਮਿਲ ਜਾਂਦਾ ਹੈ ਤਾਂ ਇਹ ਤੁਹਾਡੇ ਲਈ ਬਹੁਤ ਹੀ ਲਾਭਕਾਰੀ ਸਾਬਿਤ ਹੋਵੇਗਾ, ਕਿਉਂਕਿ ਇਸ ਦੇ ਵਿੱਚ ਪਾਣੀ ਪਾਉਣ ਦੇ ਨਾਲ ਇਸ ਦੇ ਫਾਇਦੇ ਤੁਹਾਨੂੰ ਜ਼ਿਆਦਾ ਮਿਲ ਜਾਣਗੇ। ਗਲਾਸ ਨੂੰ ਪਾਣੀ ਦੇ ਨਾਲ ਭਰ ਕੇ ਉਸ ਨੂੰ ਦੋਵਾਂ ਹੱਥਾਂ ਦੇ ਨਾਲ ਫੜ ਕੇ ਫਿਰ ਇਸ ਪਾਣੀ ਦੇ ਵਿੱਚ ਤੁਸੀਂ ਧਿਆਨ ਧਰਨਾ ਹੈ, ਭਾਵ ਕਿ ਤੁਸੀਂ ਵੇਖਣਾ ਹੈ, ਆਪਣੇ ਆਪ ਨੂੰ ਪਾਣੀ ਦੇ ਵਿੱਚ ਵੇਖਣਾ ਹੈ। ਫਿਰ ਤੁਸੀਂ ਮਾਤਾ ਕਾਲੀ ਦੇ ਬੀਜ ਮੰਤਰ ਦਾ ਜਾਪ ਕਰਨਾ ਹੈ। ਮਾਤਾ ਕਾਲੀ ਦੇ ਮੰਤਰ ਨੂੰ ਬੀਜ ਮੰਤਰ ਕਿਹਾ ਜਾਂਦਾ ਹੈ। ਫਿਰ ਤੁਸੀਂ ਇਸ ਗਿਲਾਸ ਵਿੱਚ ਵੇਖਦੇ ਹੋਏ ਅੱਧਾ ਘੰਟਾ ਕਰੀਮ ਬੀਜ ਮੰਤਰ ਦਾ ਜਾਪ ਕਰਦੇ ਰਹਿਣਾ ਹੈ। ਇਸ ਕਿਰਿਆ ਨੂੰ ਤੁਸੀਂ ਦਿਨ ਦੇ ਵਿੱਚ ਦੋ ਵਾਰ ਕਰ ਸਕਦੇ ਹੋ। ਜੇਕਰ ਤੁਸੀਂ ਇਸ ਕਿਰਿਆ ਨੂੰ ਕਰ ਲਿਆ ਤਾਂ ਤੁਹਾਡੀਆਂ ਸਾਰੀਆਂ ਹੀ ਮਾੜੀਆਂ ਸ਼ਕਤੀਆਂ ਤੁਹਾਡੇ ਤੋਂ ਦੂਰ ਹੋ ਜਾਣਗੀਆਂ। ਫਿਰ ਤੁਸੀਂ ਇਸ ਪਾਣੀ ਨੂੰ ਗ੍ਰਹਿਣ ਕਰ ਲੈਣਾ ਹੈ। ਤੁਹਾਡੇ ਦੁਸ਼ਮਣ ਦੇ ਚਿਹਰੇ ਤੇ ਸਾਫ਼ ਝਲਕਣ ਲੱਗ ਜਾਵੇਗਾ ਕਿ ਹੁਣ ਉਹ ਤੁਹਾਡੇ ਤੋਂ ਡਰ ਰਿਹਾ ਹੈ। ਇਸ ਉਪਾਅ ਦੇ ਵਿੱਚ ਇੰਨੀ ਤਾਕਤ ਹੈ ਕਿ ਜੇਕਰ ਤੁਸੀਂ ਇਸ ਦੀ ਵਰਤੋਂ ਕਰਦੇ ਹੋ ਤਾਂ ਤੁਹਾਡੇ ਅੰਦਰ ਪੋਜ਼ਿਟਿਵ ਐਨਰਜੀ ਆ ਜਾਵੇਗੀ ਕਿ ਦੁਸ਼ਮਣ ਤੁਹਾਡੇ ਨਾਮ ਤੋਂ ਵੀ ਕੰਬਣਾ ਸ਼ੁਰੂ ਹੋ ਜਾਵੇਗਾ, ਤੁਹਾਨੂੰ ਤੰਗ ਪਰੇਸ਼ਾਨ ਕਰਨਾ ਛੱਡ ਦੇਵੇਗਾ। ਉਹ ਤੁਹਾਡਾ ਕਦੇ ਵੀ ਰਸਤਾ ਰੋਕਣ ਦੀ ਕੋਸ਼ਿਸ਼ ਨਹੀਂ ਕਰੇਗਾ। ਉਸ ਨੂੰ ਆਪਣੇ ਹੱਥਾਂ ਪੈਰਾਂ ਦੀ ਹੀ ਪੈ ਜਾਵੇਗੀ, ਭਾਵ ਕਿ ਉਸ ਦੇ ਮਨ ਦਾ ਸੰਤੁਲਨ ਵੀ ਵਿਗੜਨ ਲੱਗ ਜਾਵੇਗਾ। ਕਿਉਂਕਿ ਇਸ ਮੰਤਰ ਦਾ ਜਾਪ ਕਰਨ ਤੋਂ ਬਾਅਦ ਜੇਕਰ ਤੁਸੀਂ ਉਸ ਵਿਅਕਤੀ ਵੱਲੋਂ ਬਹੁਤ ਪਰੇਸ਼ਾਨ ਸੀ, ਤੁਹਾਡੇ ਮਨ ਦਾ ਜਿਹੜਾ ਸੰਤੁਲਨ ਵਿਗੜਿਆ ਹੋਇਆ ਸੀ, ਉਹੀ ਹੁਣ ਤੁਹਾਡੇ ਦੁਸ਼ਮਣ ਦਾ ਵੀ ਮਨ ਸੰਤੁਲਨ ਨੂੰ ਵਿਗਾੜ ਦੇਵੇਗਾ। ਕਈ ਲੋਕ ਤਾਂ ਇਸ ਮੰਤਰ ਤੋਂ ਕਾਫੀ ਜ਼ਿਆਦਾ ਡਰ ਜਾਂਦੇ ਹਨ, ਪਰ ਕਈ ਲੋਕ ਇੰਨੇ ਮਾੜੇ ਸੁਭਾਅ ਦੇ ਹੁੰਦੇ ਹਨ ਕਿ ਉਹਨਾਂ ਦੇ ਮਨ ਵਿੱਚ ਤਾਂ ਧਾਰ ਹੀ ਲਿਆ ਹੁੰਦਾ ਹੈ ਕਿ ਅਗਲੇ ਦਾ ਉਹਨਾਂ ਨੇ ਮਾੜਾ ਹੀ ਕਰਨਾ ਹੈ। ਇਸ ਲਈ ਤੁਸੀਂ ਸਵੇਰੇ ਉੱਠਣ ਤੋਂ ਤੁਰੰਤ ਬਾਅਦ ਜਾਂ ਰਾਤ ਨੂੰ ਸੌਣ ਤੋਂ ਪਹਿਲਾਂ ਦੋ ਵਾਰ ਇਹ ਕਿਰਿਆ ਨੂੰ ਕਰ ਸਕਦੇ ਹੋ, ਜਿਸ ਨਾਲ ਤੁਹਾਨੂੰ ਫਾਇਦਾ ਬਹੁਤ ਜਲਦੀ ਮਿਲ ਜਾਵੇਗਾ।
ਅਗਲੇ ਦਿਨ ਹੀ ਤੁਹਾਡੇ ਸਾਹਮਣੇ ਇਸ ਦਾ ਜਾਦੂ ਚਮਤਕਾਰ ਹੁੰਦਾ ਦਿਖਾਈ ਦੇਵੇਗਾ। ਜਦੋਂ ਵੀ ਤੁਸੀਂ ਇਹ ਕਿਰਿਆ ਕਰਨੀ ਹੈ ਤਾਂ ਆਪਣੇ ਪੈਰਾਂ ਦੇ ਵਿੱਚ ਤੁਸੀਂ ਚੱਪਲ ਵਗੈਰਾ ਬਿਲਕੁਲ ਵੀ ਨਹੀਂ ਪਹਿਨਣੀ, ਕਿਉਂਕਿ ਤੁਹਾਡੇ ਪੈਰਾਂ ਦਾ ਕਨੈਕਸ਼ਨ ਅਰਥ ਦੇ ਨਾਲ ਹੋਣਾ ਚਾਹੀਦਾ ਹੈ, ਭਾਵ ਕਿ ਧਰਤੀ ਦੇ ਨਾਲ ਹੋਣਾ ਚਾਹੀਦਾ ਹੈ। ਕਿਉਂਕਿ ਦੋਸਤੋ, ਇਹ ਤੰਤਰ ਕਿਰਿਆ ਹੁੰਦੀ ਹੈ ਤੇ ਇਹ ਉਸੇ ਹੀ ਤਰੀਕੇ ਦੇ ਨਾਲ ਕਰਨੀ ਚਾਹੀਦੀ ਹੈ ਜਿਸ ਨਾਲ ਲਾਭ ਜ਼ਿਆਦਾ ਪ੍ਰਾਪਤ ਹੋ ਸਕੇ। ਹੁਣ ਦੂਸਰੀ ਗੱਲ ਤੁਹਾਨੂੰ ਦੱਸਦੇ ਹਾਂ ਕਿ ਜੇਕਰ ਤੁਹਾਡੀ ਜ਼ਿੰਦਗੀ ਵਿੱਚ ਧਨ ਸੰਬੰਧੀ ਬਹੁਤ ਸਾਰੀਆਂ ਪਰੇਸ਼ਾਨੀਆਂ ਹਨ, ਤੁਹਾਡੇ ਘਰ ਵਿੱਚ ਪੈਸਾ ਆਉਂਦਾ ਤਾਂ ਹੈ ਪਰ ਟਿਕਦਾ ਨਹੀਂ, ਜਾਂ ਧਨ ਆਉਣਾ ਬੰਦ ਹੋ ਗਿਆ ਹੈ, ਤੁਹਾਡੀ ਨੌਕਰੀ ਵਗੈਰਾ ਵੀ ਤੁਹਾਡੇ ਕੋਲੋਂ ਛੁੱਟ ਚੁੱਕੀ ਹੈ, ਤੁਹਾਨੂੰ ਚਾਰਾਂ ਪਾਸਿਆਂ ਤੋਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਤੁਹਾਡਾ ਵਪਾਰ ਵੀ ਨਹੀਂ ਚੱਲ ਰਿਹਾ, ਤੁਸੀਂ ਹਮੇਸ਼ਾ ਕਰਜ਼ੇ ਦੇ ਵਿੱਚ ਹੀ ਫਸੀ ਜਾ ਰਹੇ ਹੋ, ਤੁਸੀਂ ਪਾਣੀ ਦਾ ਉਪਾਅ ਜੇਕਰ ਕਰ ਲੈਂਦੇ ਹੋ, ਇਹ ਤੁਹਾਡੇ ਲਈ ਅੰਮ੍ਰਿਤ ਬਣ ਜਾਵੇਗਾ। ਤੁਸੀਂ ਧਨ ਨੂੰ ਆਕਰਸ਼ਿਤ ਕਰਨ ਲਈ, ਧਨ ਨੂੰ ਚੁੰਬਕ ਦੀ ਤਰ੍ਹਾਂ ਖਿੱਚਣ ਵਾਸਤੇ ਇਹ ਉਪਾਅ ਕਰਨਾ ਹੈ। ਤੁਸੀਂ ਦਿਨ ਦੇ ਵਿੱਚ ਜਿੰਨੀ ਵਾਰ ਵੀ ਪਾਣੀ ਪੀਣਾ ਹੈ, ਉਸ ਸਮੇਂ ਤੁਹਾਨੂੰ ਤੁਹਾਨੂੰ ਕਰੀਮ ਬੀਜ ਮੰਤਰ ਦਾ ਜਾਪ ਬੋਲਦਿਆਂ ਹੀ ਪਾਣੀ ਪੀਣਾ ਹੈ। ਕਿਉਂਕਿ ਦੋਸਤੋ, ਕਈਆਂ ਨੂੰ ਤਾਂ ਇਸ ਵਿੱਚ ਮੁਸ਼ਕਿਲ ਆ ਸਕਦੀ ਹੈ, ਕਿਉਂਕਿ ਕਈਆਂ ਨੂੰ ਇਸ ਬਾਰੇ ਚੰਗੀ ਤਰ੍ਹਾਂ ਪਤਾ ਨਹੀਂ ਹੁੰਦਾ। ਉਹ ਅੱਧਾ ਘੰਟਾ ਇਹ ਉਪਾਅ ਨਹੀਂ ਕਰ ਸਕਦੇ, ਤਾਂ ਉਹ ਆਪਣੇ ਹੱਥ ਵਿੱਚ ਪਾਣੀ ਦਾ ਗਿਲਾਸ ਫੜ ਕੇ ਉਸ ਵਿੱਚ ਇੱਕ ਗੁਲਾਬ ਦਾ ਫੁੱਲ ਜਾਂ ਚਮੇਲੀ ਦੇ ਫੁੱਲ ਨੂੰ ਪਾਣੀ ਦੇ ਗਿਲਾਸ ਵਿੱਚ ਪਾ ਲੈਣ। ਫਿਰ ਉਸ ਵਿੱਚ ਉਹ ਕਰੀਮ ਬੀਜ ਮੰਤਰ ਦਾ ਜਾਪ ਸਿਰਫ ਪੰਜ ਮਿੰਟ ਕਰ ਲੈਣ। ਫਿਰ ਤੁਸੀਂ ਇਸ ਪਾਣੀ ਨੂੰ ਆਪਣੇ ਘਰ ਵਾਲੇ ਪਾਣੀ ਦੇ ਵਿੱਚ ਮਿਲਾ ਦੇਣਾ ਹੈ, ਜਿਸ ਨਾਲ ਤੁਹਾਡੇ ਘਰ ਦਾ ਸਾਰਾ ਹੀ ਪਾਣੀ ਅੰਮ੍ਰਿਤ ਬਣ ਜਾਵੇਗਾ। ਇਹ ਉਪਾਅ ਤੁਸੀਂ ਸਿਰਫ ਪੰਜ ਦਸ ਮਿੰਟ ਹੀ ਕਰਨਾ ਹੈ। ਇਸ ਲਈ ਤੁਹਾਨੂੰ ਆਪਣੀ ਜ਼ਿੰਦਗੀ ਦੇ ਪੰਜ ਦਸ ਮਿੰਟ ਕੱਢਣੇ ਬਹੁਤ ਜ਼ਰੂਰੀ ਹਨ ਤੇ ਗੁਲਾਬ ਦਾ ਫੁੱਲ ਤੁਹਾਨੂੰ ਹਰ ਰੋਜ਼ ਹੀ ਇੱਕ ਨਵਾਂ ਤੇ ਤਾਜ਼ਾ ਹੀ ਲੈਣਾ ਪਵੇਗਾ। ਜੇਕਰ ਗੁਲਾਬ ਦਾ ਫੁੱਲ ਤੁਹਾਡੇ ਨੇੜੇ ਤੇੜੇ ਕਿਤੇ ਅਵੇਲੇਬਲ ਨਹੀਂ ਹੈ, ਤਾਂ ਤੁਸੀਂ ਇੱਕ ਲਾਲ ਰੰਗ ਦਾ ਕੋਈ ਵੀ ਫੁੱਲ ਲੈ ਸਕਦੇ ਹੋ। ਤੁਸੀਂ ਆਪਣੇ ਹੱਥ ਦੇ ਵਿੱਚ ਗਿਲਾਸ ਨੂੰ ਫੜ ਕੇ ਉਸ ਵਿੱਚ ਜਲ ਪਾ ਕੇ ਫਿਰ ਉਸ ਵਿੱਚ ਗੁਲਾਬ ਦੇ ਫੁੱਲ ਨੂੰ ਪਾ ਕੇ ਬੀਜ ਮੰਤਰ ਦਾ ਜਾਪ ਕਰਦੇ ਹੀ ਰਹਿਣਾ ਹੈ। ਫਿਰ ਤੁਸੀਂ ਆਪਣੇ ਸਾਰੇ ਹੀ ਪਾਣੀ ਵਿੱਚ ਮਿਲਾ ਕੇ ਉਸ ਨੂੰ ਬਾਰ-ਬਾਰ ਇਸਤੇਮਾਲ ਕਰਦੇ ਰਹਿਣਾ ਹੈ। ਜੇਕਰ ਤੁਹਾਨੂੰ ਨੌਕਰੀ ਨਹੀਂ ਸੀ ਮਿਲ ਰਹੀ, ਤਾਂ ਨੌਕਰੀ ਦੇ ਤੁਹਾਡੇ ਬਹੁਤ ਜ਼ਿਆਦਾ ਸਹਿਯੋਗ ਬਣ ਜਾਣਗੇ। ਜੇਕਰ ਤੁਹਾਡੀ ਜ਼ਿੰਦਗੀ ਵਿੱਚ ਕਰਜ਼ੇ ਦੀ ਸਮੱਸਿਆ ਬਹੁਤ ਵੱਧ ਚੁੱਕੀ ਸੀ, ਤੁਹਾਡੇ ਸਿਰ ਤੇ ਕਰਜ਼ਾ ਉਤਰ ਹੀ ਨਹੀਂ ਰਿਹਾ ਸੀ, ਤੁਸੀਂ ਇਹ ਉਪਾਅ ਜ਼ਰੂਰ ਕਰਕੇ ਵੇਖੋ, ਜਿਸ ਨਾਲ ਤੁਹਾਨੂੰ ਕਰਜ਼ ਤੋਂ ਛੁਟਕਾਰਾ ਬਹੁਤ ਹੀ ਆਸਾਨੀ ਦੇ ਤਰੀਕਿਆਂ ਨਾਲ ਮਿਲ ਜਾਵੇਗਾ। ਕਿਉਂਕਿ ਤੁਹਾਨੂੰ ਅਸੀਂ ਅਕਸਰ ਹੀ ਦੱਸਦੇ ਹਾਂ ਕਿ ਜਿਹੜਾ ਸਰੀਰ ਹੁੰਦਾ ਹੈ ਉਸ ਵਿੱਚ ਪਚੱਤਰ ਪ੍ਰਤੀਸ਼ਤ ਤਾਂ ਪਾਣੀ ਹੁੰਦਾ ਹੈ। ਜਦੋਂ ਵੀ ਸਾਡੀ ਜ਼ਿੰਦਗੀ ਵਿੱਚ ਪਰੇਸ਼ਾਨੀਆਂ, ਦੁੱਖ, ਕਸ਼ਟ ਆਉਂਦੇ ਹਨ, ਤਾਂ ਇਸ ਦਾ ਪ੍ਰਭਾਵ ਉਸ ਵਿਅਕਤੀ ਦੇ ਉੱਪਰ ਹੋਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਵਿਅਕਤੀ ਦੇ ਅੰਦਰ ਤਾਂ ਪਾਣੀ ਹੀ ਮੌਜੂਦ ਹੈ, ਪਰ ਉਹ ਨੈਗੇਟਿਵ ਸੋਚਣ ਦੇ ਨਾਲ ਪਾਣੀ ਵੀ ਦੂਸ਼ਿਤ ਹੋ ਜਾਂਦਾ ਹੈ। ਉਸ ਨੂੰ ਇਹਨਾਂ ਉਪਾਵਾਂ ਦੇ ਨਾਲ ਸ਼ੁੱਧ ਕੀਤਾ ਜਾਂਦਾ ਹੈ, ਕਿਉਂਕਿ ਇਹ ਮੰਤਰ ਸਿਰਫ ਸਰੀਰ ਦਾ ਹਿੱਸਾ ਬਣ ਜਾਂਦੇ ਹਨ, ਜਿਸ ਕਾਰਨ ਮੰਤਰਾਂ ਦੇ ਜਾਪ ਨਾਲ ਤੁਹਾਡਾ ਸਰੀਰ ਵੀ ਸ਼ੁੱਧ ਹੋ ਸਕਦਾ ਹੈ, ਕਿਉਂਕਿ ਇਹਨਾਂ ਮੰਤਰਾਂ ਦੇ ਵਿੱਚ ਇੰਨੀ ਤਾਕਤ ਹੁੰਦੀ ਹੈ ਕਿ ਇਹ ਵਿਅਕਤੀ ਦੀ ਸਾਰੀ ਹੀ ਜ਼ਿੰਦਗੀ ਨੂੰ ਬਦਲ ਸਕਦੇ ਹਨ। ਕਿਉਂਕਿ ਮਨੁੱਖ ਦੇ ਅੰਦਰ ਜਿਹੜਾ ਵੀ ਪਾਣੀ ਹੁੰਦਾ ਹੈ, ਉਸ ਨਾਲ ਹੀ ਉਹ ਆਪਣੇ ਦੁਸ਼ਮਣਾਂ ਦਾ ਨਾਸ਼ ਕਰ ਸਕਦਾ ਹੈ। ਜੇਕਰ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਵੀ ਚਿੰਤਾ ਲੱਗੀ ਰਹਿੰਦੀ ਹੈ ਜਾਂ ਤੁਹਾਨੂੰ ਸੰਤਾਨ ਪ੍ਰਾਪਤੀ ਨਹੀਂ ਹੁੰਦੀ, ਤਾਂ ਤੁਸੀਂ ਰਾਤ ਨੂੰ ਆਪਣੇ ਸਿਰਹਾਣੇ ਵੱਲ ਇੱਕ ਕੱਚ ਦੇ ਗਲਾਸ ਵਿੱਚ ਢੱਕ ਕੇ ਪਾਣੀ ਰੱਖ ਲੈਣਾ। ਸਵੇਰੇ ਉੱਠ ਕੇ ਤੁਸੀਂ ਆਪਣੇ ਸਿਰ ਦੇ ਉੱਪਰੋਂ ਦੀ ਖੱਬੇ ਪਾਸਿਓਂ ਸੱਜੇ ਪਾਸੇ ਨੂੰ ਸੱਤ ਵਾਰ ਵਾਰ ਕੇ ਆਪਣੇ ਘਰ ਦੇ ਬਾਹਰ ਚੌਰਾਹੇ ਵਿੱਚ ਸੁੱਟ ਦੇਣਾ ਹੈ। ਇਸ ਨਾਲ ਤੁਹਾਡੇ ਉੱਪਰ ਜਿਹੜੀਆਂ ਵੀ ਪਰੇਸ਼ਾਨੀਆਂ ਸਨ, ਉਹਨਾਂ ਦਾ ਹੱਲ ਆਪਣੇ ਆਪ ਹੋ ਜਾਵੇਗਾ, ਜਿਸ ਨੂੰ ਕਰਨ ਨਾਲ ਤੁਹਾਡਾ ਮਨ ਵੀ ਤੇ ਸਰੀਰ ਵੀ ਸ਼ੁੱਧ ਹੋ ਜਾਵੇਗਾ। ਧੰਨਵਾਦ।